ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜੀਵਨ ਇਤਿਹਾਸ। ਗੋਦਾਵਰੀ ਨਦੀ ਦੇ ਕੰਢੇ ਉੱਤਰ ਵਾਲੇ ਪਾਸੇ ਜਿੱਥੇ ਘਣਾ ਜੰਗਲ ਸ਼ੁਰੂ ਹੁੰਦਾ ਹੈ, ਪਿਛਲੇ ਕੁਝ ਦਿਨਾਂ ਤੋਂ ਸਿੱਖਾਂ ਦੇ ਇੱਕ ਜਥੇ ਨੇ ਡੇਰਾ ਲਾਇਆ ਹੋਇਆ ਸੀ। ਆਸ-ਪਾਸ ਦੇ ਲੋਕ ਹੈਰਾਨ ਸਨ, ਇਹ ਕਿਹੜੇ ਦੇਸ਼ ਦੇ ਵਸਨੀਕ ਹੋਏ? ਤੰਬੂਆਂ ਦਾ ਪਿੰਡ ਉਸਾਰਿਆ ਵੇਖ ਕੇ ਉਹ ਇਹ ਵੀ ਸੋਚਦੇ, ਕੀ ਪਤਾ ਬਾਦਸ਼ਾਹ ਨੇ ਇੱਥੇ ਨਵੀਂ ਛਾਉਣੀ ਬਣਾਈ ਹੋਵੇ। ਜੰਗਲ ਵਿੱਚ ਸਿੰਘਾਂ ਦੇ ਘੋੜੇ ਹਿਣਕਦੇ, ਕਦੇ ਸਿੰਘਾਂ ਦੇ ਜੈਕਾਰੇ ਗੂੰਜਦੇ। ਤੰਬੂਆਂ ਦੇ ਝੁੰਡ ਵਿਚਕਾਰ ਇੱਕ ਤੰਬੂ ਬੜਾ ਸਾਫ਼ ਸੁਥਰਾ ਸੀ। ਉੱਪਰ ਕੇਸਰੀ ਝੰਡਾ ਹਵਾ ਵਿੱਚ ਝੂਲਦਾ ਰਹਿੰਦਾ। ਤੰਬੂ ਦੇ ਪਿੱਛੇ ਇੱਕ ਤੰਦਰੁਸਤ ਘੋੜਾ ਬੱਧਾ ਰਹਿੰਦਾ। ਤੰਬੂ ਅੰਦਰ ਜ਼ਮੀਨ ਉੱਪਰ ਹੀ ਵਿਛਾਉਣ ਤੇ ਇੱਕ ਪ੍ਰਭਾਵਸ਼ਾਲੀ ਚਿਹਰੇ ਵਾਲਾ ਮਨੁੱਖ ਬੈਠਾ ਹੋਇਆ। ਕਮਰ ਕੱਸੇ ਵਾਲੀ ਤਲਵਾਰ ਸੱਜੇ ਹੱਥ ਵਾਲੇ ਪਾਸੇ ਪੌਂਚ ਵਿੱਚ ਰੱਖੀ ਹੋਈ ਸੀ। ਥੋੜ੍ਹਾ ਪਿੱਛੇ ਕਮਾਨ, ਤੀਰ ਅਤੇ ਤਰਕਸ਼ ਪਏ ਹੋਏ ਸਨ। ਇਹੀ ਨੇ ਗੁਰੂ ਗੋਬਿੰਦ ਸਿੰਘ, ਜਿਸ ਨੂੰ ਦੂਸਰੇ ਸੂਬਿਆਂ ਦੇ ਲੋਕ ਸਿੱਖਾਂ ਦਾ ਦਸਵਾਂ ਨਾਨਕ ਆਖਦੇ ਸਨ। ਆਨੰਦਪੁਰ ਦਾ ਕਿਲ੍ਹਾ ਛੱਡਣ ਪਿੱਛੋਂ ਚਮਕੌਰ ਦੀ ਕੱਚੀ ਗੜ੍ਹੀ ਵਿੱਚ ਘਿਰ ਗਏ। ਉੱਥੋਂ ਨਿਕਲੇ ਮਾਛੀਵਾੜੇ ਦੇ ਜੰਗਲਾਂ ਵਿੱਚ ਹੁੰਦੇ ਲੰਮੇ ਜੱਟਪੁਰੇ, ਦੀਨਾ ਕਾਂਗੜ ਤੇ ਫਿਰ ਮੁਕਤਸਰ ਦੀ ਜੰਗ ਲੜਨੀ ਪਈ। ਤਲਵੰਡੀ ਸਾਬੋ ਆ ਕੇ ਕੁਝ ਸਮਾਂ ਕਮਰ ਕੱਸਾ ਖੋਲ੍ਹਿਆ। ਦਇਆ ਸਿੰਘ ਅਤੇ ਧਰਮ ਸਿੰਘ ਨੂੰ ਜ਼ਫ਼ਰਨਾਮਾ ਦੇ ਕੇ ਔਰੰਗਜ਼ੇਬ ਵੱਲ ਤੋਰਿਆ ਤੇ ਆਪ ਗੁਰੂਆਂ ਦੀ ਬਾਣੀ ਲਿਖਵਾਉਣ ਲੱਗੇ। ਦੋ ਛੋਟੇ ਪੁੱਤਰ ਸਰਹਿੰਦ ਦੇ ਸੂਬੇ ਵਜ਼ੀਰ ਖਾਂ ਨੇ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤੇ ਸਨ। ਵੱਡੇ ਪੁੱਤਰ ਚਮਕੌਰ ਦੀ ਗੜ੍ਹੀ ਦੀ ਜੰਗ ਵੇਲੇ ਸ਼ਹੀਦ ਹੋ ਗਏ। ਫਿਰ ਵੀ ਔਰੰਗਜ਼ੇਬ ਨੂੰ ਲਲਕਾਰਿਆ ਸੀ, ਕੀ ਹੋਇਆ ਜੇ ਗਿੱਦੜਾਂ ਨੇ ਸ਼ੇਰ ਦੇ ਦੋ ਲਾਲ ਕੋਹ ਦਿੱਤੇ ਹਨ, ਸ਼ੇਰ ਤਾਂ ਅਜੇ ਜਿਉਂਦਾ ਹੈ। ਔਰੰਗਜ਼ੇਬ ਵੱਲੋਂ ਮੁਲਾਕਾਤ ਲਈ ਸੱਦਾ ਮਿਲਿਆ ਤਾਂ ਦੱਖਣ ਵੱਲ ਸਿੰਘਾਂ ਸਮੇਤ ਕੂਚ ਕਰ ਦਿੱਤਾ, ਪਰ ਗੁਰੂ ਅਜੇ ਰਸਤੇ ਵਿੱਚ ਹੀ ਸੀ। ਔਰੰਗਜ਼ੇਬ ਦੀ ਮੌਤ ਹੋ ਗਈ। ਵੱਡਾ ਪੁੱਤਰ ਬਹਾਦਰ ਸ਼ਾਹ ਗੁਰੂ ਦਾ ਪ੍ਰਸ਼ੰਸਕ ਸੀ, ਗੱਦੀ ਦਾ ਹੱਕਦਾਰ ਵੀ ਉਹੀ ਸੀ। ਉਸਨੇ ਗੁਰੂ ਪਾਸੋਂ ਮਦਦ ਮੰਗੀ ਤਾਂ ਗੁਰੂ ਨੇ ਭਾਈ ਧਰਮ ਸਿੰਘ ਦੀ ਕਮਾਨ ਹੇਠ ਖਾਲਸਾ ਫੌਜ ਮਦਦ ਲਈ ਭੇਜੀ। ਸ਼ਰਤ ਸੀ ਕਿ ਅਗਰ ਫਤਿਹ ਹੋਈ ਤਾਂ ਸੂਬਾ ਸਰਹੰਦ ਨੂੰ ਖਾਲਸੇ ਦੇ ਹਵਾਲੇ ਕੀਤਾ ਜਾਏਗਾ। ਬਹਾਦਰ ਸ਼ਾਹ ਨੇ ਸ਼ਰਤ ਸਵੀਕਾਰ ਕਰ ਲਈ, ਪਰ ਫਤਿਹ ਉਪਰੰਤ ਸ਼ਰਤ ਪੂਰੀ ਕਰਨੋਂ ਟਾਲਾ ਵੱਟਦਾ ਰਿਹਾ। ਫਿਰ ਮਰਹੱਟਿਆਂ ਦੀ ਬਗਾਵਤ ਦਬਾਉਣ ਲਈ ਜਦ ਦੱਖਣ ਵੱਲ ਫੌਜਾਂ ਲੈ ਕੇ ਰਵਾਨਾ ਹੋਣਾ ਸੀ ਤਾਂ ਫਿਰ ਗੁਰੂ ਨੂੰ ਸਹਾਇਤਾ ਲਈ ਕਿਹਾ। ਗੁਰੂ ਫਿਰ ਇਸ ਖਿਆਲ ਨਾਲ ਸਹਿਮਤ ਹੋ ਗਏ, ਸ਼ਾਇਦ ਖਾਲਸੇ ਦੇ ਦੁਸ਼ਮਣ ਨੂੰ ਸੋਧਣ ਲਈ ਬਹਾਦਰ ਸ਼ਾਹ ਕੋਈ ਲੜ ਕੰਨੀਂ ਫੜਵਾਏ। ਭਾਵੇਂ ਸ਼ਾਹੀ ਸੈਨਾ ਦਾ ਹਿੱਸਾ ਬਣ ਕੇ ਹੀ ਗੁਰੂ ਦੀ ਸੈਨਾ ਟੁਕੜੀ ਨੇ ਦੱਖਣ ਵੱਲ ਕੂਚ ਕੀਤਾ ਸੀ, ਪਰ ਉਹ ਹਮੇਸ਼ਾ 4-5 ਕੋਹ ਦੀ ਸੁਰੱਖਿਅਤ ਵਿੱਥ ਬਣਾ ਕੇ ਚੱਲਦੇ ਰਹੇ ਸਨ।
ਆਗਰਾ, ਉਜੈਨ, ਬੁਰਹਾਨਪੁਰ, ਅਮਰਾਵਤੀ ਆਦਿ। ਜਿੱਥੇ-ਜਿੱਥੇ ਵੀ ਗੁਰੂ ਨੇ ਪੜਾਅ ਕੀਤਾ, ਉਹ ਸ਼ਾਹੀ ਸੈਨਾ ਤੋਂ ਦੂਰ ਹੀ ਰਹੇ। ਨਾਂਦੇੜ ਪੁੱਜੇ ਤਾਂ ਕੁਦਰਤ ਦੇ ਅਦਭੁਤ ਨਜ਼ਾਰੇ ਵੇਖ ਕੇ ਔਖੇ ਪੈਂਡੇ ਦੀ ਥਕਾਵਟ ਭੁੱਲ ਗਏ। ਗੋਦਾਵਰੀ ਨਦੀ ਦਾ ਕਿਨਾਰਾ, ਨਿਰਮਲ ਵਹਿੰਦਾ ਪਾਣੀ, ਸ਼ਾਂਤ ਵਾਤਾਵਰਨ, ਘਣੇ ਜੰਗਲ, ਛੋਟੀਆਂ-ਛੋਟੀਆਂ ਪਹਾੜੀਆਂ, ਪਠਾਰਾਂ। ਗੁਰੂ ਨੂੰ ਪਾਉਂਟਾ ਅਤੇ ਅਨੰਦਪੁਰ ਯਾਦ ਆ ਗਏ। ਪਤਾ ਲੱਗਿਆ ਬਹਾਦਰ ਸ਼ਾਹ ਦੀਆਂ ਫੌਜਾਂ ਨੇ ਗੋਦਾਵਰੀ ਦੇ ਪਾਸ ਕਿਸੇ ਥਾਂ ਮੁਕਾਮ ਕੀਤਾ ਹੋਇਆ ਹੈ। ਝੱਟ ਫੈਸਲਾ ਕਰ ਲਿਆ, ਇਸ ਪਾਰ ਹੀ ਰੁਕਣਾ ਹੋਵੇਗਾ। ਜਦ ਤੱਕ ਬਹਾਦਰ ਬਾਦਸ਼ਾਹ ਸਰਹਿੰਦ ਦੇ ਸੂਬੇ ਨੂੰ ਖਾਲਸਾ ਦੇ ਹਵਾਲੇ ਨਹੀਂ ਕਰੇਗਾ, ਤਦ ਤੱਕ ਖਾਲਸਾ ਫੌਜ ਉਸ ਦੀ ਕੋਈ ਸਹਾਇਤਾ ਨਹੀਂ ਕਰੇਗੀ। ਫਿਰ ਢੁਕਵੀਂ ਜਗ੍ਹਾ ਵੇਖ ਕੇ ਸਿੰਘਾਂ ਨੂੰ ਤੰਬੂ ਗੱਡਣ ਲਈ ਕਿਹਾ ਗਿਆ। ਆਪਣੇ ਤੰਬੂ ਵਿੱਚ ਬੈਠੇ ਗੁਰੂ ਕੁਝ ਚਿੰਤਤ ਸਨ। ਮਾਤਾ ਗੁਜਰੀ ਨਹੀਂ ਰਹੀ, ਪਤਨੀ ਸੁੰਦਰੀ ਦਿੱਲੀ ਵਿੱਚ ਹੈ, ਸਾਹਿਬ ਦੇਵਾਂ ਨਾਲ ਹੈ। ਉਸ ਲਈ ਇੱਕ ਵੱਖਰੇ ਤੰਬੂ ਦਾ ਪ੍ਰਬੰਧ ਕੀਤਾ ਹੋਇਆ। ਕੁਝ ਸਿੰਘਾਂ ਨੂੰ ਤਨਖਾਹਾਂ ਨਾ ਦਿੱਤੇ ਜਾਣ ਕਰਕੇ ਉਹ ਰਸਤੇ ਵਿੱਚੋਂ ਹੀ ਸਾਥ ਛੱਡ ਗਏ। ਖਾਲਸੇ ਦੀ ਇੰਨੀ ਚੜ੍ਹਦੀ ਕਲਾ ਸੀ, ਸਭ ਖੇਰੂ-ਖੇਰੂ ਹੋ ਗਿਆ। ਨਾਲ ਆਏ ਸਿੰਘ ਵਿਨੋਦ ਸਿੰਘ, ਬਾਜ ਸਿੰਘ, ਦਇਆ ਸਿੰਘ, ਧਰਮ ਸਿੰਘ, ਰਾਮ ਸਿੰਘ, ਫਤਿਹ ਸਿੰਘ ਬਿਨਾਂ ਸ਼ੱਕ ਸੂਰਬੀਰ ਯੋਧੇ ਤੇ ਹੈ, ਪਰ ਇਹ ਧਰਮ ਕੌਮ ਦੀ ਜੰਗ ਜਾਰੀ ਰੱਖ ਸਕਣਗੇ, ਕੀ ਭਰੋਸਾ? ਅੱਜ ਗੁਰੂ ਨੂੰ ਇੱਕ ਹੋਰ ਵੀ ਚਿੰਤਾ ਹੈ। ਨਾਂਦੇੜ ਦੇ ਯੋਗੀ ਮਾਧੋ ਦਾਸ ਨੂੰ ਮਿਲਣ ਗਏ। ਦਇਆ ਸਿੰਘ ਅਤੇ ਧਰਮ ਸਿੰਘ ਅਜੇ ਤੱਕ ਵਾਪਸ ਨਹੀਂ ਮੁੜੇ। ਰਾਜਪੂਤਾਨੇ ਵਿੱਚ ਦਾਦੂਵਾੜਾ ਦੇ ਡੇਰੇ ਰੁਕੇ ਸਾਂ ਤਾਂ ਮਹੰਤ ਜੈਤ ਰਾਮ ਨੇ ਮਾਧੋ ਦਾਸ ਦੀਆਂ ਸਿਫਤਾਂ ਵੀ ਕੀਤੀਆਂ ਸਨ ਤੇ ਨਾਲ ਇਹ ਵੀ ਕਿਹਾ ਸੀ ਕਿ ਉਹ ਬੜਾ ਰੁੱਖੇ ਸੁਭਾਅ ਦਾ ਬੈਰਾਗੀ ਹੈ, ਮਰਾਠਿਆਂ ਦੀ ਸੈਨਾ ਵਿੱਚ ਭਰਤੀ ਹੋ ਕੇ ਮੁਗਲਾਂ ਨਾਲ ਲੜਦਾ ਵੀ ਰਿਹਾ ਹੈ, ਥੋੜ੍ਹਾ ਮਨਮਤੀਆ ਵੀ ਹੈ। ਹੁਣ ਐਸੇ ਯੋਗੀ ਦਾ ਕੀ ਭਰੋਸਾ, ਜੇ ਉਸਨੇ ਸਿੰਘਾਂ ਦਾ ਅਪਮਾਨ ਕਰ ਦਿੱਤਾ ਤਾਂ। ਗੁਰੂ ਦਇਆ ਸਿੰਘ ਹੋਰਾਂ ਪਿੱਛੋਂ ਕੁਝ ਹੋਰ ਸਿੰਘ ਭੇਜਣ ਲਈ ਸੋਚ ਰਹੇ ਸਨ, ਜਦੋਂ ਭਾਈ ਦਇਆ ਸਿੰਘ ਅਤੇ ਧਰਮ ਸਿੰਘ ਨੇ ਆਪਣੇ ਘੋੜੇ ਬੰਨ੍ਹ ਕੇ ਤੰਬੂ ਵਿੱਚ ਆ ਕੇ ਗੁਰੂ ਅੱਗੇ ਸੀਸ ਨਿਵਾਇਆ। ਇਹਨਾਂ ਨੂੰ ਵਾਪਸ ਆਇਆ ਵੇਖ ਕੇ ਬਾਬਾ ਵਿਨੋਦ ਸਿੰਘ, ਬਾਜ ਸਿੰਘ ਅਤੇ ਰਾਮ ਸਿੰਘ ਵੀ ਗੁਰੂ ਦੀ ਤਾਬਿਆ ਵਿੱਚ ਆ ਕੇ ਬੈਠ ਗਏ। ਖਾਲਸਾ ਜੀ, ਕਾਰਜ ਵਿੱਚ ਸਫਲਤਾ ਹਾਸਲ ਹੋਈ ਹੈ? ਗੁਰੂ ਨੇ ਪੁੱਛਿਆ। ਗੁਰੂ ਜੀਓ, ਪਹਿਲਾਂ ਅਸੀਂ ਮੱਠ ਵੱਲ ਗਏ ਸਾਂ, ਪਤਾ ਲੱਗਿਆ ਯੋਗੀ ਗੋਦਾਵਰੀ ਨਦੀ ਦੇ ਕੰਢੇ-ਕੰਢੇ ਦੱਖਣ ਵੱਲ ਨੂੰ ਗਿਆ ਹੈ। ਜਦੋਂ ਉਸ ਨੂੰ ਲੱਭਿਆ, ਉਸ ਨੇ ਨਦੀ ਕੰਢੇ ਕੋਈ ਵੀ ਗੱਲ ਸੁਣਨ ਤੋਂ ਇਨਕਾਰ ਕਰ ਦਿੱਤਾ। ਆਖਿਆ, ਜੋ ਕਹਿਣਾ ਹੈ ਮੱਠ ਵਿੱਚ ਆਓ, ਇੱਥੇ ਅਸੀਂ ਕਿਸੇ ਹੋਰ ਕੰਮ ਵਿੱਚ ਹਾਂ। ਸੁਣਦਿਆਂ ਹੀ ਬਾਜ ਸਿੰਘ ਨੇ ਕ੍ਰੋਧ ਵਿੱਚ ਆ ਕੇ ਤਲਵਾਰ ਦੇ ਦਸਤੇ ਨੂੰ ਹੱਥ ਪਾਇਆ। ਉਸ ਸਾਧ ਦੀ ਇੰਨੀ ਹਮਾਕਤ!
ਧੀਰਜ ਧਰੋ ਬਾਜ ਸਿੰਘ, ਗੁਰੂ ਨੇ ਹੱਥ ਖੜ੍ਹਾ ਕਰਕੇ ਸ਼ਾਂਤ ਰਹਿਣ ਲਈ ਕਿਹਾ। ਗੁਰੂ ਜੀਓ, ਅਸੀਂ ਅੱਖ ਦੇ ਫੋਰ ਵਿੱਚ ਸੋਧਾ ਲਾ ਆਉਂਦੇ ਹਾਂ। ਨਹੀਂ ਬਾਜ ਸਿੰਘ, ਬੈਰਾਗੀ ਨਾਲ ਮਿਲਣ ਦੀ ਇੱਛਾ ਅਸਾਂ ਦੀ ਸੀ। ਸੰਭਵ ਹੈ ਉਸ ਦੇ ਮੱਠ ਦੀ ਕੋਈ ਮਰਿਆਦਾ ਹੋਵੇ। ਫਿਰ ਗੁਰੂ ਨੇ ਦਇਆ ਸਿੰਘ ਵੱਲ ਵੇਖਿਆ, ਮੱਠ ਵਿੱਚ ਗਏ ਸੋ? ਗਏ ਸਾਂ ਗੁਰੂ ਜੀਓ। ਕੀ ਵੇਖਿਆ ਉੱਥੇ? ਮੱਠ ਵਿੱਚ ਪੁੱਜੇ ਤਾਂ ਇੱਕ ਸਾਧੂ ਨੇ ਕਿਹਾ, ਆਪ ਜੋ ਵੀ ਹੋ, ਜਿੱਥੋਂ ਵੀ ਆਏ ਹੋ, ਜਿਸ ਕੰਮ ਆਏ ਹੋ, ਦੱਸਣ ਤੋਂ ਪਹਿਲਾਂ ਭੋਜਨ ਕਰੋ। ਅਸਾਂ ਦੇ ਬਾਰ-ਬਾਰ ਮਨ੍ਹਾ ਕਰਨ ਤੇ ਵੀ ਉਹਨਾਂ ਭੋਜਨ ਛਕਾਇਆ। ਫਿਰ ਕਿਹਾ, ਬਹੁਤ ਜ਼ਰੂਰੀ ਮਿਲਣਾ ਹੈ ਤਾਂ ਗੋਦਾਵਰੀ ਨਦੀ ਦੇ ਕੰਢੇ ਤੁਰੇ ਜਾਓ, ਮਿਲ ਪੈਣਗੇ। ਕੰਢੇ ਮੇਲ ਹੋਇਆ ਤਾਂ ਉਸ ਸਾਡੀ ਗੱਲ ਹੀ ਨਾ ਸੁਣੀ। ਕੋਈ ਬਾਤ ਨਹੀਂ, ਗੁੱਸੇ ਵਿੱਚ ਆਉਣਾ ਨਹੀਂ, ਕੱਲ੍ਹ ਸਮੇਂ ਸਿਰ ਜਾਣਾ ਔਰ ਪੁੱਛਣਾ ਗੁਰੂ ਉਸ ਨਾਲ ਕਿੱਥੇ ਮਿਲ ਸਕਦੇ ਹਨ। ਗੁਰੂ ਨੇ ਸ਼ਾਂਤ ਮਨ ਨਾਲ ਕਿਹਾ। ਕੁਝ ਪਲ ਚੁੱਪ ਬੈਠੇ ਰਹੇ, ਫਿਰ ਪੁੱਛਿਆ, ਮੱਠ ਵਿੱਚ ਹੋਰ ਕੀ ਵੇਖਿਆ? ਗੁਰੂ ਜੀਓ, ਮੱਠ ਵਿੱਚ ਸੰਗਤ ਬੜੀ ਸੀ। ਇੱਕ ਪਾਸੇ ਭੱਠੀਆਂ ਉੱਪਰ ਰੱਖੇ ਵੱਡੇ ਪਤੀਲਿਆਂ ਵਿੱਚ ਪਤਾ ਨਹੀਂ ਕੀ ਉਬਾਲਿਆ ਜਾ ਰਿਹਾ ਸੀ। ਬੜੀ ਅਜੀਬ ਗੰਧ ਸੀ। ਇੱਕ ਛੱਪਰ ਹੇਠ ਕੁਝ ਸਾਧੂ ਮਾਮ ਜਸਤਿਆਂ ਵਿੱਚ ਕੁਝ ਕੁੱਟ ਰਹੇ ਸਨ। ਪੰਕਤੀਆਂ ਵਿੱਚ ਬੈਠ ਕੇ ਲੋਕ ਭੋਜਨ ਵੀ ਕਰ ਰਹੇ ਸਨ। ਇਸ ਵਾਰ ਧਰਮ ਸਿੰਘ ਨੇ ਵੇਰਵੇ ਨਾਲ ਦੱਸਿਆ। ਬਾਬਾ ਵਿਨੋਦ ਸਿੰਘ, ਬਾਜ ਸਿੰਘ ਅਤੇ ਕਾਹਨ ਸਿੰਘ ਗੁਰੂ ਦੇ ਬਦਲੇ ਸੁਭਾਅ ਉੱਪਰ ਹੈਰਾਨ ਸਨ। ਬਾਜ ਸਿੰਘ ਤਾਂ ਚਾਹੁੰਦਾ ਸੀ ਉਹ ਜਾਵੇ ਤੇ ਸਾਧ ਨੂੰ ਘੋੜੇ ਪਿੱਛੇ ਬੰਨ੍ਹ ਲਿਆਵੇ। ਸਾਧ ਵਿੱਚ ਅਜਿਹਾ ਕੀ ਹੈ ਜਿਸ ਦੇ ਇੰਨੇ ਰੁੱਖੇ ਵਰਤਾਓ ਨੇ ਵੀ ਗੁਰੂ ਨੂੰ ਕ੍ਰੋਧਿਤ ਨਹੀਂ ਕੀਤਾ? ਗੁਰੂ ਨੇ ਉਸ ਸਾਧ ਤੋਂ ਲੈਣਾ ਕੀ ਹੈ? ਉਸ ਨੂੰ ਤਾਂ ਸਜ਼ਾ ਮਿਲਣੀ ਚਾਹੀਦੀ ਹੈ ਜਿਸ ਨੇ ਗੁਰੂ ਦੇ ਸਿੰਘਾਂ ਦੀ ਗੱਲ ਹੀ ਨਹੀਂ ਸੁਣੀ। ਗੁਰੂ ਬਾਜ ਸਿੰਘ ਦੇ ਮਨ ਦੀ ਉਥਲ-ਪੁਥਲ ਨੂੰ ਤਾੜ ਰਹੇ ਸਨ। ਬਾਬਾ ਵਿਨੋਦ ਸਿੰਘ ਨੇ ਹੌਲੀ ਜਿਹੀ ਕਿਹਾ, ਗੁਰੂ ਜੀਓ, ਆਗਿਆ ਹੋਵੇ ਤਾਂ ਇੱਕ ਬੇਨਤੀ ਕਰਨ ਦੀ ਇੱਛਾ ਹੈ। ਵਿਨੋਦ ਸਿੰਘ, ਭਾਈ ਤੂੰ ਲੰਮੇ ਸਮੇਂ ਤੋਂ ਅਸਾਂ ਦੇ ਸਾਥ ਨਿਭਿਆ ਹੈ। ਤੈਨੂੰ ਕੁਝ ਵੀ ਆਖਣ ਲਈ ਆਗਿਆ ਲੈਣ ਦੀ ਜ਼ਰੂਰਤ ਨਹੀਂ ਹੈ। ਜੋ ਆਖਣਾ ਹੈ ਨਿਝੱਕ ਹੋ ਕੇ ਆਖ। ਗੁਰੂ ਜੀਓ, ਇਸ ਤਰ੍ਹਾਂ ਅਸੀਂ ਕਿੰਨੇ ਕੁ ਦਿਨ ਬਾਦਸ਼ਾਹ ਦੇ ਮੂੰਹ ਵੱਲ ਤੱਕਦੇ ਰਵਾਂਗੇ? ਨਦੀ ਤੋਂ ਪਾਰ ਉਹਨਾਂ ਦਾ ਮੁਕਾਮ ਇੱਥੋਂ ਬਹੁਤੀ ਦੂਰ ਨਹੀਂ। ਤੁਰਕ ਤੁਰਕਾਂ ਦੀ ਹੀ ਗੱਲ ਕਰਨਗੇ। ਉਹਨਾਂ ਅਸਾਂ ਨੂੰ ਕੋਈ ਲੜ ਕੰਨੀ ਨਹੀਂ ਪਕੜਾਈ। ਤੁਸੀਂ ਆਗਿਆ ਦਿਓ, ਅਸੀਂ ਪੰਜਾਬ ਵੱਲ ਜਾ ਕੇ ਸਿੰਘਾਂ ਨੂੰ ਜੋੜੀਏ ਤੇ ਸੂਬਾ ਸਰਹੰਦ ਤੋਂ ਬਦਲਾ ਲਈਏ। ਗੱਲ ਕਰਦਿਆਂ ਜੋਸ਼ ਵਿੱਚ ਵਿਨੋਦ ਸਿੰਘ ਦੀਆਂ ਮੁੱਛਾਂ ਫਰਕਣ ਲੱਗੀਆਂ। ਅਜੇ ਢੁਕਵਾਂ ਸਮਾਂ ਨਹੀਂ ਹੈ ਵਿਨੋਦ ਸਿੰਘ। ਸ਼ਾਹੀ ਸੈਨਾ ਦੇ ਟਾਕਰੇ ਅਸੀਂ ਬਹੁਤ ਥੋੜ੍ਹੇ ਰਹਿ ਗਏ ਹਾਂ। ਸਿੰਘਾਂ ਵਿੱਚ ਨਿਰਾਸ਼ਾ ਹੈ। ਅਨੰਦਪੁਰ ਸਾਹਿਬ ਅਤੇ ਚਮਕੌਰ ਦੇ ਯੁੱਧਾਂ ਵਿੱਚ ਮੁਗਲਾਂ ਵੱਲੋਂ ਕੀਤੇ ਧੋਖਿਆਂ ਕਾਰਨ ਸਿੰਘਾਂ ਨੂੰ ਸੰਭਲਣ ਲਈ ਹਜੇ ਸਮਾਂ ਲੱਗੇਗਾ। ਗੁਰੂ ਜੀਓ, ਅਸੀਂ ਸਭ ਕੁਝ ਗਵਾ ਲਿਆ, ਅਨੰਦਪੁਰ ਦਾ ਕਿਲ੍ਹਾ, ਮਹਿਲ। ਨਹੀਂ, ਗੁਰੂ ਨੇ ਤੁਰੰਤ ਟੋਕਿਆ, ਇਸ ਤਰ੍ਹਾਂ ਨਹੀਂ ਆਖੀਦਾ, ਨਾ ਹੀ ਐਸੀ ਸੋਚ ਮਨ ਵਿੱਚ ਆਉਣੀ ਚਾਹੀਏ। ਅਸੀਂ ਸਭ ਕੁਝ ਦੇਸ਼, ਕੌਮ ਔਰ ਧਰਮ ਉੱਪਰੋਂ ਨਿਛਾਵਰ ਕਰ ਦਿੱਤਾ ਹੈ। ਸਭ ਕੁਝ ਉਸ ਅਕਾਲ ਪੁਰਖ ਦਾ ਹੀ ਸੀ, ਉਸ ਨੂੰ ਸੌਂਪ ਦਿੱਤਾ ਹੈ।
ਪਰ ਗੁਰੂ ਜੀਓ, ਇਸ ਦਾ ਕਾਰਨ ਤਾਂ ਮੁਗਲ ਬਾਦਸ਼ਾਹ ਅਤੇ ਸੂਬਾ ਸਰਹੰਦ ਬਣੇ ਹਨ ਨਾ, ਬਾਜ ਸਿੰਘ ਨੇ ਕਿਹਾ। ਨਹੀਂ ਬਾਜ ਸਿੰਘ, ਇਹ ਸਹੀ ਨਹੀਂ ਹੈ। ਇਸ ਤਰ੍ਹਾਂ ਹੀ ਹੋਣਾ ਸੀ। ਤੁਰਕਾਂ ਦੀ ਫਿਤਰਤ ਔਰਤਾਂ ਅਤੇ ਮਾਸੂਮਾਂ ਉੱਪਰ ਜ਼ੁਲਮ ਕਰਨਾ ਹੈ, ਤਸੀਹੇ ਦੇਣਾ ਹੈ, ਪਰ ਖਾਲਸੇ ਦਾ ਐਸਾ ਧਰਮ ਨਹੀਂ ਹੈ। ਉਸਨੇ ਜ਼ੁਲਮ ਕਰਨਾ ਨਹੀਂ, ਜ਼ੁਲਮ ਰੋਕਣਾ ਹੈ। ਗੁਰੂ ਜੀਓ, ਆਪ ਨੇ ਹੀ ਸਿੱਖਿਆ ਦਿੱਤੀ ਹੈ, ਖਾਲਸਾ ਜ਼ੁਲਮ ਕਰੇਗਾ ਵੀ ਨਹੀਂ, ਜ਼ੁਲਮ ਸਹੇਗਾ ਵੀ ਨਹੀਂ, ਵਿਨੋਦ ਸਿੰਘ ਨੇ ਕਿਹਾ। ਬਿਲਕੁਲ ਸਹੀ ਹੈ, ਖਾਲਸੇ ਨੂੰ ਐਸਾ ਹੀ ਹੋਣਾ ਚਾਹੀਦਾ ਹੈ। ਗੁਰੂ ਗੋਬਿੰਦ ਸਿੰਘ ਦਾ ਚਿਹਰਾ ਪਹਿਲਾਂ ਨਾਲੋਂ ਵੀ ਵਧੇਰੇ ਗੰਭੀਰ ਹੋ ਗਿਆ। ਪਰ ਅਸੀਂ ਹੁਣ ਅਜਿਹੇ ਜ਼ਾਲਮ ਤੁਰਕ ਬਾਦਸ਼ਾਹ ਦੀ ਸੈਨਾ ਨਾਲ ਮਿਲ ਕੇ। ਗੁਰੂ ਨੇ ਹੱਥ ਖੜ੍ਹਾ ਕਰਕੇ ਵਿਨੋਦ ਸਿੰਘ ਨੂੰ ਬੋਲਣ ਤੋਂ ਰੋਕ ਦਿੱਤਾ। ਵਿਨੋਦ ਸਿੰਘ ਚੁੱਪ ਹੋ ਗਿਆ, ਡਰ ਗਿਆ। ਕੋਈ ਅਵਗਿਆ ਹੋ ਗਈ ਹੋਵੇ ਤਾਂ ਖਿਮਾ ਕਰਨਾ ਗੁਰੂ ਜੀਓ। ਗੱਲ ਅਵਗਿਆ ਦੀ ਨਹੀਂ ਹੈ ਖਾਲਸਾ ਜੀ, ਗੱਲ ਹੈ ਇਹ ਭਰਮ ਪੈਦਾ ਕਿਉਂ ਹੋਇਆ? ਅਸੀਂ ਇਸ ਗੱਲ ਤੋਂ ਵਾਕਫ ਹਾਂ। ਰਸਤੇ ਵਿੱਚ ਤਨਖਾਹਾਂ ਮੰਗਣੀਆਂ, ਖਾਲਸੇ ਦਾ ਸਾਥ ਛੱਡ ਕੇ ਘਰਾਂ ਨੂੰ ਪਰਤਣਾ, ਮੇਰੇ ਸਿੰਘ ਪਤਾ ਨਹੀਂ ਕਿਸ ਤਰ੍ਹਾਂ ਤਰ੍ਹਾਂ ਦੇ ਭਰਮ ਭੁਲੇਖੇ ਆਪਣੇ ਮਨਾਂ ਵਿੱਚ ਬਿਠਾਈ ਬੈਠੇ ਹੋਣਗੇ। ਬਾਦਸ਼ਾਹ ਦੀ ਗੱਦੀ ਹਾਸਲ ਕਰਨ ਲਈ ਜੇਜੋਂ ਦੀ ਜੰਗ ਵਿੱਚ ਉਸ ਦਾ ਸਾਥ ਦੇਣਾ ਖਾਲਸੇ ਦੀ ਰਣਨੀਤੀ ਦਾ ਇੱਕ ਹਿੱਸਾ ਸੀ। ਇਹ ਗੱਲ ਤੁਸਾਂ ਨੂੰ ਵੀ ਸਮਝ ਲੈਣੀ ਚਾਹੀਦੀ ਹੈ। ਅਗਰ ਮੁਗਲ ਹਾਕਮ ਆਪਣੇ ਦਾਅ ਉੱਪਰ ਹੈ ਤਾਂ ਖਾਲਸਾ ਆਪਣੇ ਦਾਅ ਉੱਪਰ ਹੈ। ਇੱਧਰ ਮਰਾਠਾ ਦੇਸ਼ ਵੱਲ ਆਉਣਾ, ਪੰਜਾਬ ਦੇਸ਼ ਤੋਂ ਇੰਨੀ ਦੂਰ, ਇਹ ਵੀ ਖਾਲਸਾ ਦੀ ਰਣਨੀਤੀ ਹੈ। ਅਸੀਂ ਇੱਥੇ ਘੁੰਮਣ ਅਤੇ ਜੰਗਲਾਂ ਵਿੱਚ ਸ਼ਿਕਾਰ ਖੇਡਣ ਨਹੀਂ ਆਏ। ਸਮਾਂ ਆਉਣ ਦਿਓ ਖਾਲਸਾ ਜੀ, ਤੁਰਕਾਂ ਨੂੰ ਇਸ ਦੀ ਸਮਝ ਪੈ ਜਾਵੇਗੀ। ਆਖ ਕੇ ਗੁਰੂ ਬੈਠ ਗਏ ਤੇ ਬੈਠੇ-ਬੈਠੇ ਖੱਬੇ ਪਾਸੇ ਨੂੰ ਝੁਕ ਗਏ। ਕੂਹਣੀ ਜ਼ਮੀਨ ਤੇ ਟੇਕ ਕੇ ਹੱਥ ਨਾਲ ਸਿਰ ਨੂੰ ਸਹਾਰਾ ਦੇ ਕੇ ਸਿੰਘਾਂ ਵੱਲ ਤੱਕਣ ਲੱਗੇ। ਪਰੰਤੂ ਗੁਰੂ ਜੀ, ਵਿਨੋਦ ਸਿੰਘ ਦੇ ਮਨ ਵਿੱਚ ਅਜੇ ਵੀ ਕੋਈ ਸ਼ੰਕਾ ਸੀ। ਖਾਲਸਾ ਜੀ, ਬਹਿਸ ਵਿੱਚ ਨਹੀਂ ਪੈਣਾ। ਵੇਖੋ, ਇੰਤਜ਼ਾਰ ਕਰੋ। ਗੁਰੂ ਨੇ ਅੱਖਾਂ ਮੀਟ ਲਈਆਂ। ਪਹਿਲਾਂ ਸਾਰੇ ਸਿੰਘ ਇੱਕ ਦੂਸਰੇ ਵੱਲ ਝਾਕ ਕੇ ਫਿਰ ਉੱਠ ਕੇ ਤੰਬੂ ਵਿੱਚੋਂ ਬਾਹਰ ਆ ਗਏ। ਸਮਾਂ ਆਪਣੀ ਗਤੀ ਨਾਲ ਤੁਰਦਾ ਰਿਹਾ। ਦੁਪਹਿਰਾਂ ਢਲ ਗਈਆਂ। ਗੁਰੂ ਤੰਬੂ ਵਿੱਚੋਂ ਬਾਹਰ ਨਿਕਲੇ। ਸੁਰੱਖਿਆ ਲਈ ਤੈਨਾਤ ਵਿਸ਼ੇਸ਼ ਸਿੰਘ ਇੱਕਦਮ ਸਾਵਧਾਨ ਹੋ ਗਏ ਅਤੇ ਗੁਰੂ ਅੱਗੇ ਸੀਸ ਝੁਕਾਇਆ। ਗੁਰੂ ਆਪਣੀ ਪਤਨੀ ਸਾਹਿਬ ਦੇਵਾਂ ਦੇ ਤੰਬੂ ਵੱਲ ਝਾਕੇ। ਉਹ ਝਰੋਖੇ ਵਿੱਚੋਂ ਬਾਹਰ ਵੱਲ ਤੱਕ ਰਹੀ ਸੀ। ਗੁਰੂ ਗੋਦਾਵਰੀ ਨਦੀ ਦੇ ਕੰਢੇ ਵੱਲ ਤੁਰ ਪਏ। ਮਨ ਬੇਚੈਨ ਸੀ। ਪੰਜਾਬ ਤੋਂ ਇੰਨੀ ਦੂਰ ਮਰਾਠਾ ਦੇਸ਼ ਵਿੱਚ ਆਪਣੇ ਨਾਲ ਪਤਨੀ ਨੂੰ ਲੈ ਕੇ ਵਿਚਰਨਾ, ਜਦ ਹਰ ਪਾਸੇ ਵੈਰੀ ਹੋਣ। ਮੁਗਲਾਂ ਦਾ ਤਾਂ ਰੱਤੀ ਭਰ ਵਿਸ਼ਵਾਸ ਨਹੀਂ, ਵਿਸ਼ਵਾਸ ਤਾਂ ਮਰਾਠਿਆਂ ਦਾ ਵੀ ਨਹੀਂ। ਬਾਦਸ਼ਾਹ ਵੱਲੋਂ ਮਰਾਠਿਆਂ ਦੀ ਬਗਾਵਤ ਦਬਾਉਣ ਹੀ ਤਾਂ ਆਏ ਹਾਂ। ਅਸੀਂ ਸਮਝਦੇ ਹਾਂ ਬਾਦਸ਼ਾਹ ਦੀ ਖਾਲਸੇ ਵਿਰੁੱਧ ਇਹ ਸਾਜ਼ਿਸ਼ ਹੋ ਸਕਦੀ ਏ। ਉਹ ਅਸਾਂ ਨੂੰ ਪੰਜਾਬ ਤੋਂ ਦੂਰ ਹੀ ਰੱਖਣਾ ਚਾਹੁੰਦਾ ਹੈ। ਅਸੀਂ ਵੀ ਤਾਂ ਇੱਧਰ ਮਰਾਠਿਆਂ ਤੋਂ ਮਦਦ ਦੀ ਆਸ ਨਾਲ ਹੀ ਯਾਤਰਾ ਆਰੰਭੀ ਸੀ।
ਅਗਰ ਕੋਈ ਗੱਲ ਬਣ ਗਈ ਤਾਂ ਮੁਗਲਾਂ ਨੂੰ ਫਿਰ ਵੰਗਾਰਨ ਦੀ ਜੁਰਅਤ ਕਰ ਸਕਦੇ ਹਾਂ। ਪਰ ਅਸਾਂ ਦੀ ਪਹਿਲੀ ਕੋਸ਼ਿਸ਼ ਹੀ ਸਫਲ ਹੁੰਦੀ ਨਹੀਂ ਜਾਪ ਰਹੀ। ਮਾਧੋ ਦਾਸ ਰਾਹੀਂ ਬੜਾ ਕੁਝ ਜਾਣਨ ਦੀ ਆਸ ਸੀ ਅਸਾਂ ਨੂੰ, ਪਰ ਸੱਚ ਹੀ ਇਹ ਤਾਂ ਬੜਾ ਹੰਕਾਰੀ ਜਾਪਦਾ ਹੈ। ਦਇਆ ਸਿੰਘ ਆਖਦਾ ਹੈ, ਮੱਠ ਵਿੱਚ ਬਿਨਾਂ ਭੇਦਭਾਵ ਦੇ ਲੰਗਰ ਚੱਲਦਾ ਹੈ। ਅਜਿਹਾ ਮਹੰਤ ਹੰਕਾਰੀ ਨਹੀਂ ਹੋ ਸਕਦਾ। ਸੋਚੀਂ ਪਏ ਗੁਰੂ ਗੋਦਾਵਰੀ ਨਦੀ ਦੇ ਕੰਢੇ ਕੰਢੇ ਤੁਰੇ ਜਾ ਰਹੇ ਸਨ। ਅੰਗ ਰੱਖਿਅਕ ਸਿੰਘ ਵੀ ਇੱਕ ਵਿੱਥ ਰੱਖ ਕੇ ਪੂਰੀ ਚੌਕਸੀ ਨਾਲ ਪਿੱਛੇ ਪਿੱਛੇ ਚੱਲ ਰਹੇ ਸਨ। ਦਾਦੂਵਾੜਾ ਦੇ ਜੈਤ ਰਾਮ ਨੂੰ ਪੂਰਾ ਵਿਸ਼ਵਾਸ ਹੈ, ਮਾਧੋ ਦਾਸ ਕੋਲ ਅਲੌਕਾਰ ਸ਼ਕਤੀਆਂ ਹਨ, ਉਹ ਕਾਲਾ ਜਾਦੂ ਜਾਣਦਾ ਹੈ। ਜੈਤ ਰਾਮ ਨਹੀਂ ਜਾਣਦਾ। ਅਕਾਲ ਪੁਰਖ ਪਰਮਾਤਮਾ ਅੱਲਾ ਦੀ ਨਜ਼ਰ ਤੁਸਾਂ ਵੱਲ ਸਵੱਲੀ ਹੋਵੇ, ਇਸ ਨਾਲੋਂ ਵੱਡੀ ਅਲੌਕਾਰ ਸ਼ਕਤੀ ਨਹੀਂ ਹੁੰਦੀ। ਜੈਤ ਰਾਮ ਨੇ ਇਹ ਵੀ ਦੱਸਿਆ ਸੀ, ਮਾਧੋ ਦਾਸ ਬੇਚੈਨ ਆਤਮਾ ਹੈ, ਮੁਗਲਾਂ ਨਾਲ ਉਸ ਨੂੰ ਸਖਤ ਘ੍ਰਿਣਾ ਹੈ, ਪਰ ਮੱਠ ਵਿੱਚ ਜੋ ਵੀ ਆਵੇ ਉਸ ਦੀ ਸੇਵਾ ਸੱਚੀ ਭਾਵਨਾ ਨਾਲ ਕਰਦਾ ਹੈ। ਜੇ ਉਹ ਅਲੌਕਾਰ ਸ਼ਕਤੀਆਂ ਜਾਂ ਕਾਲਾ ਜਾਦੂ ਦੀ ਵਿੱਦਿਆ ਦਾ ਭਰਮ ਆਪਣੇ ਸ਼ਰਧਾਲੂਆਂ ਵਿੱਚ ਬਣਾਈ ਰੱਖਣਾ ਚਾਹੁੰਦਾ ਹੈ ਤਾਂ ਸਾਨੂੰ ਕੋਈ ਫਰਕ ਨਹੀਂ ਪੈਂਦਾ। ਅਸੀਂ ਤਾਂ ਉਸ ਦੀ ਸੋਚ ਨੂੰ, ਉਸ ਦੀਆਂ ਸ਼ਕਤੀਆਂ ਨੂੰ, ਉਸ ਦੀ ਯੁੱਧ ਕਲਾ ਨੂੰ ਮੁਗਲਾਂ ਦੇ ਜ਼ੁਲਮਾਂ ਵਿਰੁੱਧ ਮੋੜਨ ਦਾ ਯਤਨ ਕਰਕੇ ਵੇਖਣ ਦਾ ਯਤਨ ਕਰਨਾ ਹੈ। ਪਰ ਇਹ ਸਾਧੂ ਅਸਾਂ ਨੂੰ ਮਿਲਣ ਦਾ ਇੱਛੁਕ ਹੀ ਨਹੀਂ ਜਾਪਦਾ। ਚਲੋ ਵੇਖਦੇ ਹਾਂ, ਸਿੰਘਾਂ ਨੂੰ ਕੱਲ੍ਹ ਫੇਰ ਜਾਣਗੇ। ਗੋਦਾਵਰੀ ਨਦੀ ਦੇ ਪਾਣੀਆਂ ਵਿੱਚ ਸੂਰਜ ਹੌਲੀ-ਹੌਲੀ ਸਮਾ ਰਿਹਾ ਸੀ। ਨਦੀ ਦਾ ਪਾਣੀ ਲਹੂ ਰੰਗਾ ਹੋ ਕੇ ਗੁਰੂ ਦੀਆਂ ਅੱਖਾਂ ਵਿੱਚ ਚਮਕਣ ਲੱਗਾ। ਗੁਰੂ ਕੁਝ ਪਲ ਨਦੀ ਦੇ ਰੱਤੇ ਪਾਣੀ ਵੱਲ ਤੱਕਦੇ ਰਹੇ, ਫਿਰ ਪਹਿਲਾਂ ਵਾਂਗ ਹੀ ਗੈਰ ਗੰਭੀਰ ਆਪਣੇ ਪੜਾਅ ਵੱਲ ਮੁੜ ਗਏ। ਉਹ ਸੋਚਦੇ ਆ ਰਹੇ ਸਨ, ਜੇ ਕੱਲ੍ਹ ਵੀ ਮਾਧੋ ਦਾਸ ਨੇ ਸਿੰਘਾਂ ਦੀ ਗੱਲ ਨਾ ਸੁਣੀ ਤਾਂ ਅਸੀਂ ਖੁਦ ਜਾ ਕੇ ਮਿਲਾਂਗੇ। ਤਾਂ ਇਹ ਸੀ ਗੁਰੂ ਗੋਬਿੰਦ ਸਿੰਘ ਜੀ ਦਾ ਮਾਧੋ ਦਾਸ ਯਾਨੀ ਕਿ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਆਪਣੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।